ਭਾਈ ਲਹਿਣਾ ਜੀ ਦੇ ਰੂਪ ਵਿੱਚ ਉਹਨਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਤਨੀ ਸੇਵਾ ਕੀਤੀ ਹੈ, ਉਹ ਸੇਵਾ ਦਾ ਹੀ ਫਲ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਛੱਡ ਇੱਕ ਸਿੱਖ ਨੂੰ ਆਪਣੀ ਗੱਦੀ ਤੇ ਬਿਠਾ ਦਿੱਤਾ। ਅਨੇਕਾਂ ਉਦਾਹਰਣਾਂ ਨੇ ਭਾਈ ਲਹਿਣਾ ਜੀ ਦੇ ਗੁਰੂ ਅੰਗਦ ਪਾਤਸ਼ਾਹ ਜੀ ਜੀਵਨ ਵਿੱਚੋਂ ਕਿ ਜਦੋਂ ਉਹਨਾਂ ਨੇ ਮਨ ਲਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੇਵਾ ਕੀਤੀ। ਇੱਕ ਵਾਰ ਦੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰ ਦਈਏ ਕਿ ਧੰਨ ਗੁਰੂ ਨਾਨਕ ਪਾਤਸ਼ਾਹ, ਜਿਵੇਂ ਆਪ ਜੀ ਜਾਣਦੇ ਹੋ ਕਿ ਸਤਿਗੁਰਾਂ ਨੇ ਚਾਰ ਉਦਾਸੀਆਂ ਕੀਤੀਆਂ, ਲੰਮੀਆਂ ਲੰਮੀਆਂ ਯਾਤਰਾ ਕੀਤੀਆਂ, ਧਰਮ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਸੱਚ ਨਾਲ ਜੋੜਿਆ ਤੇ ਅਖੀਰ ਪੰਦਰਾਂ ਸੌ ਇੱਕੀ ਈਸਵੀ ਵਿੱਚ ਉਹਨਾਂ ਨੇ ਫਿਰ ਆ ਕੇ ਕਰਤਾਰਪੁਰ ਆਪਣਾ ਟਿਕਾਣਾ ਕੀਤਾ ਪਰਮਾਨੈਂਟ। ਤੇ ਪੰਦਰਾਂ ਸੌ ਇੱਕੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ, ਅਖੀਰਲੇ ਸਵਾਸਾਂ ਤੱਕ ਤਕਰੀਬਨ ਅਠਾਰਾਂ ਸਾਲ ਉਸੇ ਹੀ ਸਥਾਨ 'ਤੇ ਰਹੇ ਜਿੱਥੇ ਆਪ ਸੰਗਤਾਂ ਜਾਂਦੀਆਂ ਨੇ ਬਾਰਡਰ ਤੋਂ ਕ੍ਰਾਸ ਕਰਕੇ ਪਾਕਿਸਤਾਨ ਵਿੱਚ ਅੱਜ ਕੱਲ੍ਹ ਇਹ ਅਸਥਾਨ ਹੈ, ਗੁਰੂ ਸਥਾਨ ਕਰਤਾਰਪੁਰ ਸਾਹਿਬ। ਇੱਥੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਅਖੀਰਲੇ ਅਠਾਰਾਂ ਸਾਲ ਬਿਤਾਏ ਸਨ। ਤੇ ਇਹਨਾਂ ਸਮਿਆਂ ਦੌਰਾਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੋਰ ਵੀ ਸੰਗਤਾਂ ਨੂੰ, ਆਲੇ ਦੁਆਲੇ ਦੀਆਂ ਸੰਗਤਾਂ ਨੂੰ ਜੋੜਨਾ, ਕਰਤਾਰਪੁਰ ਸਾਹਿਬ ਵਿਖੇ ਰੋਜ਼ਾਨਾ ਦੀਵਾਨ ਲਾਉਣੇ, ਸੰਗਤਾਂ ਦੇ ਨਾਲ ਸ਼ਬਦ ਕੀਰਤਨ ਗੁਰਬਾਣੀ ਦੇ ਨਾਲ ਜੋੜਨਾ, ਇਹ ਨਿੱਤ ਦੇ ਕਾਰਜ ਨੇ। ਇੱਥੇ ਹੀ ਭਾਈ ਲਹਿਣਾ ਜੀ ਆਏ ਸਨ ਗੁਰੂ ਨਾਨਕ ਪਾਤਸ਼ਾਹ ਜੀ ਦਰਸ਼ਨ ਕਰਨ ਵਾਸਤੇ ਪੰਦਰਾਂ ਸੌ ਬੱਤੀ ਈਸਵੀ ਵਿੱਚ। ਤੇ ਜਦੋਂ ਭਾਈ ਲਹਿਣਾ ਜੀ ਇੱਥੇ ਆਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਜਲਾਲ ਵੇਖਿਆ, ਉਹਨਾਂ ਨੇ ਰਹਿਮਤਾਂ ਵੇਖੀਆਂ, ਬਖਸ਼ਿਸ਼ਾਂ ਵੇਖੀਆਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਵਹਾਰ ਵੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿਤਨੇ ਮਹਾਨ ਨੇ, ਗੁਰੂ ਨੇ, ਪੂਰੇ ਧਰਮ ਦੇ ਲੱਖਾਂ ਕਰੋੜਾਂ ਲੋਕ ਜਿਨ੍ਹਾਂ ਨੂੰ ਮੰਨਦੇ ਨੇ, ਇੰਨੇ ਵੱਡੇ ਸੰਤ ਮਹਾਤਮਾ ਨੇ, ਗੁਰੂ ਨੇ, ਤੇ ਉਹਨਾਂ ਦਾ ਰਹਿਣ ਸਹਿਣ ਬੜਾ ਹੀ ਸਾਦਾ ਤੇ ਸਿੰਪਲ ਸੀ। ਇਸ ਗੱਲੋਂ ਵੀ ਭਾਈ ਲਹਿਣਾ ਜੀ ਬੜੇ ਪ੍ਰਭਾਵਿਤ ਹੋਏ ਸਨ। ਸੋ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਉੱਥੇ ਹੀ ਕਰਤਾਰਪੁਰ ਰੁਕੇ, ਦਿਨ ਰਾਤ ਸੇਵਾ ਕਰਨੀ। ਹੋਰ ਵੀ ਸੰਗਤਾਂ ਸਨ, ਹੋਰ ਵੀ ਸਿੱਖ ਸਨ ਤੇ ਸਤਿਗੁਰਾਂ ਦੇ ਬੱਚੇ ਵੀ ਸਨ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ, ਹੋਰ ਪਰਿਵਾਰ ਵੀ ਸੀ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ। ਤੇ ਭਾਈ ਲਹਿਣਾ ਜੀ ਜਿਹੜੇ ਸਨ, ਉਹਨਾਂ ਦੇ ਅੰਦਰ ਇਹੀ ਭਾਵ ਸੀ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਅੱਜ ਕਹਿ ਰਹੇ ਨੇ, ਜੇ ਕੋ ਕਰੇ ਚਿਤ ਲਾਏ, ਮਨ ਲਾ ਕੇ ਸੇਵਾ ਕਰਨੀ। ਸੇਵਾ ਤਾਂ ਆਪਾਂ ਵੀ ਵੇਖੋ ਸਾਰੇ ਕਰਦੇ ਹਾਂ, ਸੰਗਤਾਂ ਆਉਂਦੀਆਂ ਨੇ, ਬੇਅੰਤ ਸੰਗਤਾਂ ਸੇਵਾ ਕਰਦੀਆਂ ਨੇ, ਪਰ ਸਾਰਿਆਂ ਦੇ ਭਾਵ ਵੱਖੋ ਵੱਖਰੇ ਹੁੰਦੇ ਨੇ।
ਤੇ ਜੇਕਰ ਮਨ ਲਾ ਕੇ ਸੇਵਾ ਕੀਤੀ ਜਾਏ, ਕੋਈ ਵੀ ਕਾਰਜ ਹੋਵੇ ਗੁਰੂ ਦਾ, ਗੁਰੂ ਦੇ ਘਰ ਦਾ, ਜੇ ਉਸ ਨੂੰ ਆਪਣਾ ਸਮਝ ਕੇ ਗੁਰੂ ਦੇ ਪ੍ਰਤੀ ਜੇ ਆਪਾਂ ਸਮਰਪਿਤ ਹੋ ਕੇ ਜੇ ਆਪਾਂ ਸੇਵਾ ਕਰੀਏ ਤੇ ਉਹਦਾ ਫਲ ਨਿਸ਼ਚਿਤ ਸਾਨੂੰ ਮਿਲਦਾ। ਸੋ ਭਾਈ ਲਹਿਣਾ ਜੀ ਦਾ ਸੁਭਾਅ ਵੀ ਐਸਾ ਸੀ ਕਿ ਉਹ ਕੋਈ ਵੀ ਕਾਰਜ ਹੁੰਦਾ, ਉਹ ਇਹੀ ਸਮਝਦੇ ਸਨ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਾਰਜ ਹੈ ਤੇ ਇਸ ਕਾਰਜ ਨੂੰ ਮੈਂ ਕਰਨਾ ਹੀ ਕਰਨਾ ਹੈ। ਭਾਵੇਂ ਆਪਣੀ ਸਰੀਰ ਦੀ ਵੀ ਪਰਵਾਹ ਨਹੀਂ ਕਰਦੇ ਸਨ, ਭਾਵੇਂ ਕਿਸੇ ਵੀ ਕੰਡੀਸ਼ਨ ਵਿੱਚ ਹੋਵੇ, ਭਾਵੇਂ ਮੌਸਮ ਖਰਾਬ ਹੋਵੇ, ਭਾਵੇਂ ਹਾਲਾਤ ਵੀ ਨਾ ਹੋਣ, ਤਾਂ ਵੀ ਉਹਨਾਂ ਨੇ ਸੇਵਾ ਗੁਰੂ ਨਾਨਕ ਪਾਤਸ਼ਾਹ ਦੀ ਕਰਨੀ ਕਰਨੀ ਹੈ। ਅਨੇਕਾਂ ਸਾਖੀਆਂ ਨੇ, ਜਿਵੇਂ ਆਸ਼ਰਮ ਵਿੱਚੋਂ ਧਰਮਸ਼ਾਲਾ ਵਿੱਚ ਚੂਹੀ ਮਰੀ ਸੀ, ਉਸ ਨੂੰ ਚੁੱਕ ਕੇ ਬਾਹਰ ਸੁੱਟਣਾ, ਜਾਂ ਫਿਰ ਅੱਧੀ ਰਾਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਉਹਨਾਂ ਨੂੰ ਕਿ ਕੰਧ ਉਸਾਰਨੀ ਹੈ। ਅਨੇਕਾਂ ਉਦਾਹਰਨਾਂ ਨੇ। ਇੱਕ ਵਾਰ ਦੀ ਘਟਨਾ ਆਪ ਜੀ ਦੇ ਨਾਲ ਸਾਂਝ ਕਰੀਏ ਕਿ ਇੱਕ ਵਾਰ ਦੀ ਗੱਲ ਕਿ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦਾ ਨਿੱਤ ਦਾ ਕਰਮ ਸੀ ਕਿ ਜਿਵੇਂ ਹੁੰਦਾ ਹੀ ਹੈ ਆਪਣਾ ਸਾਰਿਆਂ ਦਾ ਕਿ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਵੀ ਅੰਮ੍ਰਿਤ ਵੇਲੇ ਉੱਠਦੇ ਤੇ ਪਹਿਰ ਰਾਤ ਰਹਿੰਦੀ, ਭਾਵ ਕਿ ਜੇ ਸਮੇਂ ਦੇ ਅਨੁਸਾਰ ਵੇਖੀਏ ਤੇ ਸਵੇਰ ਦੇ ਦੋ ਤਿੰਨ ਵਜੇ ਦੇ ਸਮ ਦੋ ਢਾਈ ਵਜੇ ਦੇ ਆਸ-ਪਾਸ ਗੁਰੂ ਨਾਨਕ ਪਾਤਸ਼ਾਹ ਜੀ ਉੱਠਦੇ ਤੇ ਉੱਠ ਕੇ ਉਸ ਸਮੇਂ ਸਤਿਗੁਰ ਸੱਚੇ ਪਾਤਸ਼ਾਹ ਰਾਵੀ ਦੇ ਕਿਨਾਰੇ ਜਾ ਕੇ, ਰਾਵੀ ਦੇ ਦਰਿਆ 'ਚ ਉੱਥੇ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ ਗੁਰੂ ਨਾਨਕ ਪਾਤਸ਼ਾਹ ਜੀ। ਅਤੇ ਕਿਉਂਕਿ ਪੁਰਾਣੇ ਸਮਿਆਂ ਵਿੱਚ ਇੰਨੀ ਸੁਵਿਧਾ ਨਹੀਂ ਸੀ, ਉਸ ਸਮੇਂ ਜ਼ਿਆਦਾਤਰ ਨਦੀਆਂ ਨਹਿਰਾਂ ਦੇ ਜਿਹੜੇ ਵਗਦੇ ਪਾਣੀ ਸਨ, ਉਹਨਾਂ ਵਿੱਚ ਸਾਫ਼ ਸੁਥਰਾ ਪਾਣੀ ਹੁੰਦਾ ਸੀ, ਪੀਣ ਲਾਇਕ ਵੀ ਹੁੰਦਾ ਸੀ, ਇਸ਼ਨਾਨ ਕਰਨ ਲਾਇਕ ਵੀ ਹੁੰਦਾ ਸੀ। ਅਤੇ ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਿੱਤ ਦਾ ਕਰਮ ਸੀ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾ ਕੇ ਰਾਵੀ ਦੇ ਕਿਨਾਰੇ ਜਾ ਕੇ ਉੱਥੇ ਇਸ਼ਨਾਨ ਕਰਨਾ। ਅਤੇ ਭਾਈ ਲਹਿਣਾ ਜੀ ਵੀ ਮਨ ਕਰਕੇ ਗੁਰੂ ਦੇ ਨਾਲ ਇਤਨਾ ਜੁੜੇ ਹੋਏ ਸਨ ਕਿ ਜਦੋਂ ਵੀ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੁਝ ਵੀ ਕਰ ਰਹੇ ਨੇ, ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਿਲਕੁਲ ਨਾਲ ਅੰਗ ਸੰਗ ਹੋ ਕੇ ਰਹਿਣਾ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਅੰਗਦ ਬਣਾਇਆ, ਅੰਗਦ ਨਾਮ ਦਿੱਤਾ, ਕਿਉਂਕਿ ਭਾ ਭਾਈ ਲਹਿਣਾ ਜੀ ਹਰ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਗ ਸੰਗ ਰਹਿੰਦੇ ਸੀ। ਆਪਾਂ ਨੂੰ ਵੀ ਹਰ ਸਮੇਂ ਗੁਰੂ ਪਾਤਸ਼ਾਹ ਜੀ ਦੇ ਅੰਗ ਸੰਗ ਰਹਿਣਾ ਚਾਹੀਦਾ ਹੈ। ਹਰ ਸਮੇਂ ਧਿਆਨ ਰੱਖਣਾ ਚਾਹੀਦਾ ਹੈ ਕਿ ਗੁਰੂ ਨੂੰ ਸਾਡੀ ਲੋੜ ਹੈ, ਕਿਸੇ ਗਊ ਗਰੀਬ ਵਾਸਤੇ ਲੋੜ ਹੈ ਦਾਨ ਦਸਵੰਧ ਦੀ, ਜਾਂ ਗੁਰੂ ਘਰ ਵਾਸਤੇ ਜ਼ਰੂਰਤ ਹੈ ਕੋਈ ਸੇਵਾ ਦੀ, ਮਦਦ ਦੀ। ਅਨੇਕਾਂ ਸੇਵਾਵਾਂ ਸਾਨੂੰ ਗੁਰੂ ਵੱਲੋਂ, ਗੁਰੂ ਪਾਸੋਂ ਮਿਲਦੀਆਂ ਨੇ ਅਤੇ ਹਮੇਸ਼ਾ ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਹਰ ਸਮੇਂ ਸਾਨੂੰ ਧਿਆਨ ਵੀ ਰੱਖਣਾ ਚਾਹੀਦਾ, ਇਹ ਵੀ ਨਹੀਂ ਕਿ ਸਾਨੂੰ ਜੇ ਕੋਈ ਆਖੇਗਾ ਤਾਂ ਹੀ ਸੇਵਾ ਕਰਨੀ। ਇਸੇ ਤਰ੍ਹਾਂ ਭਾਈ ਲਹਿਣਾ ਜੀ ਸਨ, ਉਹ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੇ ਸਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਪਾਸੇ ਵੀ ਜਾਣ ਤੇ ਨਾਲ ਹੀ ਰਹਿਣ। ਉਹਨਾਂ ਨੂੰ ਗੁਰੂ ਦੇ ਨਾਲ ਬਹੁਤ ਹੀ ਜ਼ਿਆਦਾ, ਮਾਂ ਪਿਓ ਤੋਂ ਵੀ ਜ਼ਿਆਦਾ ਜਿੱਦਾਂ ਕਿਸੇ ਬੱਚੇ ਨੂੰ ਹੁੰਦਾ ਹੈ, ਉਸ ਤੋਂ ਵੀ ਜ਼ਿਆਦਾ ਸਨੇਹ ਸੀ ਗੁਰੂ ਦੇ ਨਾਲ, ਇਤਨਾ ਪਿਆਰ ਸੀ ਭਾਈ ਲਹਿਣਾ ਜੀ ਨੂੰ।
ਤੇ ਉਹਨਾਂ ਦਾ ਵੀ ਨਾਲ ਹੀ ਨਿੱਤਕਰਮ ਸੀ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਠਣਾ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਣਾ, ਤੇ ਨਾਲ ਭਾਈ ਲਹਿਣਾ ਜੀ ਨੇ ਰੋਜ਼ਾਨਾ ਉਹਨਾਂ ਦੇ ਨਾਲ ਜਾਣਾ ਹੀ ਜਾਣਾ। ਨਾਲ ਹੋਰ ਵੀ ਸਿੱਖ ਜਾਂਦੇ ਸਨ, ਬਾਬਾ ਬੁੱਢਾ ਜੀ ਤੇ ਹੋਰ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਕਰੀਬੀ ਸਿੱਖ ਸਨ, ਉਹ ਵੀ ਨਾਲ ਜਾਂਦੇ ਸਨ ਇਸ਼ਨਾਨ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ। ਪਰ ਕਦੇ ਕਦੇ ਕਈ ਸਿੱਖ ਜਿਹੜੇ ਸਨ ਢਿੱਲ ਵਰਤ ਲੈਂਦੇ ਸਨ, ਸਾਡੇ ਵਰਗੇ ਆਲਸੀ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਏ, ਕਦੇ ਉੱਠ ਗਏ, ਕਦੇ ਨਹੀਂ ਉੱਠੇ, ਕਦੇ ਚਲੇ ਗਏ, ਕਦੇ ਨਹੀਂ। ਪਰ ਭਾਈ ਲਹਿਣਾ ਜੀ ਦਾ ਨਿੱਤ ਦਾ ਕਰਮ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹਮੇਸ਼ਾ ਜਾਣਾ ਹੀ ਜਾਣਾ ਅੰਮ੍ਰਿਤ ਵੇਲੇ ਇਸ਼ਨਾਨ ਕਰਨ। ਇੱਕ ਵਾਰ ਦੀ ਗੱਲ ਕਿ ਗੁਰੂ ਨਾਨਕ ਪਾਤਸ਼ਾਹ ਜੀ ਗਏ, ਠੰਡਾਂ ਦੇ ਦਿਨ ਸਨ, ਅੰਮ੍ਰਿਤ ਵੇਲੇ ਉੱਠੇ, ਨਾਲ ਸਿੰਘ ਹੋਰ ਉੱਠੇ ਤੇ ਚੱਲੇ ਨੇ ਇਸ਼ਨਾਨ ਕਰਨ ਵਾਸਤੇ। ਰਾਵੀ ਦੇ ਦਰਿਆ ਦੇ ਕੰਢੇ 'ਤੇ ਪਹੁੰਚ ਗਏ ਤੇ ਉਸ ਸਮੇਂ ਅਚਾਨਕ ਮੌਸਮ ਖਰਾਬ ਹੋ ਗਿਆ। ਸਵੇਰ ਦੇ ਤਿੰਨ ਵਜੇ, ਇਹ ਇਹੀ ਸਮਾਂ ਸੀ ਅੰਮ੍ਰਿਤ ਵੇਲੇ ਦਾ, ਢਾਈ ਤਿੰਨ ਵਜੇ ਦਾ ਸਮਾਂ, ਤੇ ਉੱਤੋਂ ਠੰਡ ਪੈ ਰਹੀ ਸੀ, ਜਿਵੇਂ ਅੱਜ ਕੱਲ੍ਹ ਦਸੰਬਰ ਜਨਵਰੀ ਦੇ ਮਹੀਨੇ ਵਿੱਚ ਠੰਡ ਪੈਂਦੀ ਹੈ ਕੜਾਕੇ ਦੀ, ਕੜਾਕੇ ਦੀ ਠੰਡ ਪੈ ਰਹੀ ਸੀ। ਤੇ ਨਾਲ ਚਾਰ ਪੰਜ ਸਿੰਘ ਹੋਰ ਸਨ ਤੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਇਸ਼ਨਾਨ ਕਰਨ ਲਈ ਆਏ ਸਨ, ਤੇ ਭਾਈ ਲਹਿਣਾ ਜੀ ਵੀ ਸਨ। ਤੇ ਅਚਾਨਕ ਮੌਸਮ ਖਰਾਬ ਹੋ ਗਿਆ ਤੇ ਠੰਡ ਤੇ ਜ਼ੋਰ ਦੇ ਪੈ ਹੀ ਰਹੀ ਸੀ, ਅਚਾਨਕ ਮੀਂਹ ਵਹਿਣ ਵਰਨ ਲੱਗ ਪਿਆ। ਮੌਸਮ ਖਰਾਬ ਹੋ ਗਿਆ ਤੇ ਮੀਂਹ ਵ- ਜਿਹੜਾ ਸੀ ਪੈਣ ਲੱਗ ਪਿਆ। ਮੀਂਹ ਵੀ ਕੋਈ ਥੋੜ੍ਹਾ ਬਹੁਤ ਨਹੀਂ, ਬਹੁਤ ਤੇਜ਼ੀ ਦੇ ਨਾਲ, ਬਹੁਤ ਤੇਜ਼ੀ ਦੇ ਨਾਲ ਅਚਾਨਕ ਮੀਂਹ ਆਇਆ। ਇੱਥੋਂ ਤੱਕ ਕਿ ਗੜੇ ਪੈਣ ਲੱਗ ਪਏ, ਜਿਵੇਂ ਗੜਿਆਂ ਵਾਲਾ ਮੀਂਹ ਪੈਂਦਾ ਹੈ, ਮੋਟੇ ਮੋਟੇ ਗੜੇ ਡਿੱਗਦੇ ਨੇ ਤੇ ਉਹਨਾਂ ਤੋਂ ਆਪਾਂ ਬਚਦੇ ਹਾਂ, ਆਪਣਾ ਬਚਾਅ ਕਰਦੇ ਹਾਂ। ਤੇ ਜਦ ਤੱਕ ਮੀਂਹ ਸ਼ੁਰੂ ਹੋਣਾ ਸੀ ਉਸ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਵਸਤਰ ਉਤਾਰ ਕੇ ਭਾਈ ਲਹਿਣਾ ਜੀ ਦੇ ਹੱਥੀਂ ਫੜਾ ਦਿੱਤੇ ਤੇ ਆਪ ਜਿਹੜਾ ਨੇ ਇਸ਼ਨਾਨ ਕਰਨ ਵਾਸਤੇ ਰਾਵੀ ਦੇ ਅੰਦਰ ਇਸ਼ਨਾਨ ਕਰਨ ਲਈ ਚਲੇ ਗਏ। ਤੇ ਗੁਰੂ ਨਾਨਕ ਪਾਤਸ਼ਾਹ ਜੀ ਤਸੱਲੀ ਦੇ ਨਾਲ ਇਸ਼ਨਾਨ ਕਰ ਰਹੇ ਸਨ ਤੇ ਭਾਈ ਲਹਿਣਾ ਜੀ ਜਿਹੜੇ ਸਨ ਉਹਨਾਂ ਨੂੰ ਪਤਾ ਲੱਗਿਆ ਕਿ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ ਤੇ ਉਹ ਬਿਲਕੁਲ ਕਿਨਾਰੇ 'ਤੇ ਹੀ ਖੜ੍ਹੇ ਸਨ, ਬਾਕੀ ਸਿੰਘ ਵੀ ਖੜ੍ਹੇ ਸਨ। ਅਚਾਨਕ ਮੀਂਹ ਆਇਆ, ਮੀਂਹ ਇੰਨੀ ਤੇਜ਼ ਗੜੇ ਪੈਣ ਲੱਗ ਪਏ ਮੋਟੇ ਮੋਟੇ, ਜਿਵੇਂ ਆਪਾਂ ਵੇਖਦੇ ਹਾਂ ਮੀਂਹ ਵਿੱਚ ਕਈ ਵਾਰ ਮੋਟੇ ਮੋਟੇ ਗੜੇ ਪੈਂਦੇ ਨੇ ਤੇ ਬਹੁਤ ਨੁਕਸਾਨ ਵੀ ਕਰਦੇ ਨੇ। ਤੇ ਜੇ ਮੋਟੇ ਮੋਟੇ ਜਦੋਂ ਗੜੇ ਪੈਣ ਲੱਗੇ, ਠੰਡ ਦੀ ਬਹਾਰ ਸੀ, ਇੱਕ ਤਾਂ ਠੰਡਾ ਪਾਣੀ ਮੀਂਹ ਦਾ ਤੇ ਉੱਤੋਂ ਗੜੇ, ਤੇ ਗੜਿਆਂ ਦੇ ਨਾਲ ਸਰੀਰ ਨੂੰ ਜਦੋਂ ਗੜੇ ਵੱਜਣ ਤੇ ਸਰੀਰ ਜਿਹੜਾ ਹੈ ਉਹਨੂੰ ਪਰੇਸ਼ਾਨੀ ਹੁੰਦੀ, ਦਿੱਕਤ ਹੁੰਦੀ। ਇਸ ਗੱਲ ਨੂੰ ਵੇਖਦਿਆਂ ਹੋਇਆਂ ਮੌਸਮ ਖਰਾਬ ਹੁੰਦਿਆਂ ਵੇਖ ਬਾਕੀ ਦੇ ਜਿਹੜੇ ਸਿੱਖ ਸਨ ਉਹਨਾਂ ਨੇ ਸਾਈਡ 'ਤੇ ਚਲੇ ਗਏ, ਕਿਸੇ ਨੇ ਕਿਸੇ ਰੁੱਖ ਦੇ ਥੱਲੇ ਸ਼ਰਨ ਲੈ ਲਈ, ਕੋਈ ਪੱਥਰ ਦੇ ਥੱਲੇ ਜਾ ਕੇ ਲੁਕ ਗਿਆ, ਕਿਤੇ ਸਾਡੇ ਸਿਰ 'ਤੇ ਗੜੇ ਨਾ ਪੈਣ, ਸਾਡਾ ਜਿਹੜਾ ਹੈ ਚੋਟ ਨਾ ਲੱਗ ਜਾਏ ਗੜਿਆਂ ਦੇ ਨਾਲ। ਪਰ ਭਾਈ ਲਹਿਣਾ ਜੀ ਦੇ ਅੰਦਰ ਗੁਰੂ ਦੇ ਪ੍ਰਤੀ ਇਤਨਾ ਪਿਆਰ, ਉਹ ਆਪਣੇ ਅਸਥਾਨ ਤੋਂ ਹਿੱਲੇ ਨਹੀਂ।
ਉਹ ਉੱਥੇ ਕਿਨਾਰੇ ਤੇ ਖੜ੍ਹੇ ਰਹੇ। ਮੀਂਹ ਵਰਦਾ ਰਿਹਾ ਕਾਫੀ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਜਦ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਇਸ਼ਨਾਨ ਕਰਕੇ ਬਾਹਰ ਨਹੀਂ ਆਏ ਤਦ ਤੱਕ ਭਾਈ ਲਹਿਣਾ ਜੀ ਨੇ ਉਹਨਾਂ ਦੇ ਵਸਤਰ, ਗੁਰੂ ਪਾਤਸ਼ਾਹ ਜੀ ਦੇ ਵਸਤਰ ਆਪਣੇ ਬੁੱਕਲ ਵਿੱਚ ਲੈ ਕੇ, ਬਲਕਿ ਸਤਿਗੁਰਾਂ ਦੇ ਵਸਤਰਾਂ ਨੂੰ ਵੀ ਜਿਹੜਾ ਸੀ ਛੁਪਾ ਕੇ ਰੱਖਿਆ, ਉਹਨਾਂ 'ਤੇ ਵੀ ਮੀਂਹ ਦੀ ਨਾ ਕਣੀ ਪੈਣ ਦਿੱਤੀ, ਬਲਕਿ ਆਪਣੇ ਸਰੀਰ 'ਤੇ ਮੋਟੇ-ਮੋਟੇ ਗੜੇ ਪੈ ਗਏ, ਪੱਥਰ ਜਿਹੜੇ ਆਉਂਦੇ ਨੇ ਮੀਂਹ ਵਿੱਚ ਪੈਂਦੇ ਨੇ ਗੜੇ, ਉਹਦੇ ਨਾਲ ਭਾਈ ਲਹਿਣਾ ਜੀ ਦਾ ਸਰੀਰ ਜਿਹੜਾ ਸੀ ਛਲਨੀ ਹੋ ਗਿਆ ਅਤੇ ਚੋਟ ਵੀ ਲੱਗ ਗਈ ਕਈ ਜਗ੍ਹਾ ਤੋਂ, ਖੂਨ ਵੀ, ਬਲੱਡ ਵੀ ਨਿਕਲਣਾ ਸ਼ੁਰੂ ਹੋ ਗਿਆ। ਅਤੇ ਇਤਨੀ ਦੇਰ 'ਚ ਗੁਰੂ ਨਾਨਕ ਪਾਤਸ਼ਾਹ ਜੀ ਬਾਹਰ ਆਏ ਇਸ਼ਨਾਨ ਕਰਕੇ, ਵੇਖਦੇ ਨੇ ਭਾਈ ਲਹਿਣਾ ਜੀ ਨੇ ਬਸਤਰ ਦਿੱਤੇ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਸਤਰ ਪਹਿਨੇ। ਉਨੀ ਦੇਰ ਨੂੰ ਮੀਂਹ ਘੱਟ ਗਿਆ ਸੀ, ਮੀਂਹ ਹਲਕਾ ਹੋ ਗਿਆ ਸੀ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖਿਆ ਅਤੇ ਪੁੱਛਿਆ ਕਿ ਭਾਈ ਲਹਿਣਾ ਲਹਿਣਿਆ ਤੂੰ ਜਿਹੜਾ ਹੈ ਖਲੋਤਾ ਕਿਉਂ ਰਿਹਾ, ਤੂੰ ਵੀ ਸਾਈਡ 'ਤੇ ਹੋ ਜਾਂਦਾ, ਆਪਣੇ ਸਰੀਰ ਦਾ ਬਚਾਅ ਕਰ ਲੈਂਦਾ। ਪਰ ਕਹਿੰਦੇ ਭਾਈ ਲਹਿਣਾ ਜੀ ਨੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਮੈਂ ਤਾਂ ਆਪ ਜੀ ਦੀ ਸੇਵਾ ਵਿੱਚ ਖੜ੍ਹਾ, ਇਹ ਤਾਂ ਹਜੇ ਕੁਝ ਵੀ ਨਹੀਂ, ਇਸ ਤੋਂ ਵੀ ਕਿਤੇ ਜ਼ਿਆਦਾ ਵੀ ਗੜੇ ਪੈ ਜਾਂਦੇ, ਭਾਵੇਂ ਬੱਦਲ ਪਾੜ ਜਾਂਦਾ ਮੇਰੇ ਸਰੀਰ 'ਤੇ, ਪਰ ਤੁਹਾਡੇ ਜਿਹੜੇ ਵਸਤਰ ਨੇ ਇਹਨਾਂ ਨੂੰ ਮੈਂ ਨਾ ਭਿੱਜਣ ਦਿੰਦਾ, ਆਪ ਜੀ ਵਾਸਤੇ ਮੇਰੀ ਜਾਨ ਵੀ ਜਿਹੜੀ ਹਾਜ਼ਰ ਹੈ। ਇਤਨਾ ਪਿਆਰ ਗੁਰੂ ਦੇ ਨਾਲ। ਤੇ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਕਿ ਬਾਕੀ ਸਿੰਘ ਆਲੇ ਦੁਆਲਿਓਂ ਹੋ ਕੇ ਬਾਹਰ ਨੂੰ ਆ ਰਹੇ ਨੇ, ਤੇ ਇਹੋ ਜਿਹਾ ਪਿਆਰ ਗੁਰੂ ਦੇ ਨਾਲ ਸਾਡਾ ਹੋਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਸੰਗਤਾਂ ਨੂੰ ਵੀ ਕਿਹਾ ਕਿ ਇਸ ਤਰ੍ਹਾਂ ਪਿਆਰ ਹੋਵੇ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਫਿਰ ਆਪਣੀ ਬਾਣੀ ਵਿੱਚ ਵੀ ਇਸ ਘਟਨਾ ਦਾ ਜ਼ਿਕਰ ਕਰਦਿਆਂ ਹੋਇਆਂ ਬਚਨ ਲਿਖੇ ਨੇ ਕਿ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਕਿ ਆਪਣੇ ਆਪ ਨੂੰ ਭੁਲਾ ਦਿਓ, ਆਪਣੇ ਆਪ ਨੂੰ ਗਵਾ ਦਿਓ, ਭਾਵੇਂ ਆਪਣੇ ਆਪ ਨੂੰ ਕੁਰਬਾਨ ਕਰ ਦਿਓ ਗੁਰੂ ਵਾਸਤੇ। ਜੇ ਆਪਣੇ ਆਪ ਨੂੰ ਵੀ ਕੁਰਬਾਨ ਗੁਰੂ ਦੇ ਵਾਸਤੇ ਕਰਨ ਲਈ ਤਿਆਰ ਹਾਂ ਤਾਂ ਕਿਛ ਪਾਏ ਮਾਨ, ਤਾਂ ਜਿਹੜਾ ਹੈ ਮਾਣ ਮਿਲਦਾ ਹੈ ਗੁਰੂ ਦੇ ਕੋਲੋਂ, ਤਾਂ ਹੀ ਵਡਿਆਈ ਮਿਲਦੀ ਹੈ। ਤੇ ਇਹੀ ਗੱਲ ਗੁਰੂ ਅੰਗਦ ਗੁਰੂ ਅਮਰਦਾਸ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਜੇ ਕੋ ਕਰੇ ਚਿਤ ਲਾਏ, ਮਨ ਲਾ ਕੇ ਇਸ ਤਰ੍ਹਾਂ ਭਾਈ ਲਹਿਣੇ ਵਾਂਗ ਸੇਵਾ ਕਰੀਏ, ਜੋ ਗੁਰੂ ਅੰਗਦ ਪਾਤਸ਼ਾਹ ਜੀ ਬਣ ਗਏ ਤੇ ਆਪਾਂ ਵੀ ਗੁਰੂ ਦੇ ਸਿੱਖ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ।